ਬੱਚਾ ਹੈਗਾ।
ਕੋਈ ਵੀ ਕਮੀ ਨਹੀਂ ਚਾਚਾ।
ਇਹ ਦੇਖਣ ਤਾਂ ਹੈਗੀ ਐ।
ਹਾਂ ਹਾਂ ਹਾਂ, ਕੋਈ ਨੀ, ਦੇਖੋ ਚਾਰ ਤਾਂ ਚਾਰ ਦੰਦ ਦੀ ਹੋਊਗੀ, ਛੇ ਦੰਦ ਦੀ, ਚਾਰ ਦੰਦ।
ਕਰ ਪਾਸ ਕਰ।
ਥੋੜਾ ਪਾ ਦੇ। ਹਾਂ, ਕੀ ਮੰਗਿਆ ਦਾ?
ਉਹ ਛੇਲੀ ਹੈ ਜਿਹਦੇ ਮਗਰ ਕਿੱਥੇ ਕਾਲੀ ਫਿਰ।
ਚਲ ਕੋਈ ਨਹੀਂ, ਤਾਂ ਮੈਂ ਜਦੋਂ ਪੱਠੀ ਦਾ ਤਾਂ ਪੱਠ ਦਾ ਕੋਈ ਹੋਊ।
ਇਹ ਅਠਾਈ ਹਜ਼ਾਰ ਰੁਪਏ।
ਯਾਰ ਕੋਈ ਲੈਣ ਦੇਣ ਦੱਸ ਯਾਰ, ਜੇ ਕੋਈ ਵੇਚਣੀ ਹੈਗੀ ਯਾਰ।
ਆਹ ਬੱਕਰੀ ਦਾ ਬਾਈ ਅਠਾਈ ਹਜ਼ਾਰ ਮੰਗਿਆ।
ਕੋਈ ਗੱਲ ਨਹੀਂ, ਲੈਣ ਦੇਣ ਦੱਸ ਦੋ, ਮੈਂ ਦੱਸ ਇਹਦੇ ਖਰੀਦ ਵੇਚਣ ਵਾਲਾ ਵੀ ਕਹਿੰਦਾ ਹੁੰਦਾ ਮੈਨੂੰ ਘੱਟ ਮਿਲਣਾ।
ਰੋਕੋ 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 ਪਿੱਛੇ ਰੋਕੋ।
ਜਿੰਨਾ ਮਾਲ ਆ ਮਾਲ ਦੇ ਦਾਂਗੇ ਬਸ। ਹਜੇ ਚਾਰ ਦੰਦ ਪੱਠ ਇੱਧਰ ਮਾਰਨੀ ਗੱਲ।
ਅਠਾਈ ਹਜ਼ਾਰ।
ਉਹ ਆ ਗਿਆ, ਆ ਗਿਆ ਉਰਲੇ ਪਾਸੇ।
ਇਹ ਇੱਧਰ ਮਾਰੀ ਨਹੀਂ ਗੱਲ।
ਮੋੜੀ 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 ਮੋੜੀ।
ਹੂੰ।
ਚਾਰ ਦੰਦ ਹੈਗੇ ਭਲੂਣ ਸੂਈ ਹੋਈ ਆ।
ਅੜੇ।
ਤਈ ਛੋਡੇ ਫੱਕੀ।
ਕਰ ਤੂੰ ਕਿੱਥੇ ਕਰਦਾ?
ਨਹੀਂ ਕਰਨੇ ਬੱਚੇ ਨਹੀਂ ਮੈਂ ਕਰੋ।
ਯਾਰ ਗੱਲ ਸੁਣ, ਤੈਨੂੰ ਘਰ ਦਾ ਬੰਦਾ ਕਰਕੇ ਤਾਂ ਮੈਂ ਤੈਨੂੰ ਤੇਰੇ ਤੇ ਉਹ ਕਰਤੀ।
ਤੂੰ ਯਾਰ ਗੱਲ ਸੁਣ ਮੇਰੀ, ਤੂੰ ਕਰ ਸੌਦਾ ਆਪਣੇ ਢੰਗ ਨਾਲ, ਉਹ ਪਾਸੇ ਦੋ ਨਾ ਕਰਨਾ ਹੈ।
ਚਾਰ ਦੰਦ ਪਾਠਾ।
ਲਿਖਾਈ ਦੇ।
ਉਹ ਨਹੀਂ, ਫੜਾ ਦੇਖ ਯਾਰ, ਫੜਾ ਦੇ, ਫੜਾ ਦੇ, ਫੜਾ ਦੇ।
ਕੀ ਹੋ ਗਿਆ?
ਕੁਛ ਨਹੀਂ ਕਹਿਣਾ ਇਹ ਤਾਂ।
ਲੈ ਓਏ।
ਆ ਵੀ।
ਪੱਠ ਵੀ ਮੂਹਰੇ ਕਰ ਲਿਆ ਕਰੋ ਜਿਹੜੀ ਦਾ ਸੌਦਾ ਚੱਲਦਾ ਹੁੰਦਾ
ਮੋਬਾਈਲ
ਲਿਆ ਲਿਆ।
ਜਾਂ ਉਹਦਾ ਸੌਦਾ।
ਆਹ ਪੱਠ ਦਾ ਹੁੰਦਾ ਜੀ
ਚੱਲ ਕੋਈ ਨੀ, ਪੱਠ ਦਾ।
ਲੈ ਵੀਰੇ।
ਸੌਦਾ।
ਬੱਚਾ ਕਿਹੜੇ ਦਾ ਬਈ?
ਇਹ ਛੇਲੀ ਆ।
ਆਹ ਬੱਕਰੀ ਦਾ ਸੌਦਾ ਹੁੰਦਾ ਜੀ ਧਨੌਲਾ Bakra mandi.
ਆ ਛੇਲੀ ਜਿਹਦੀ।
ਆਹ ਬੱਚਾ ਇਹਦੇ ਨਾਲ।
ਲੈ।
ਹਾਂ,
ਕਰੋ ਸ਼ੁਰੂ।
ਪੰਦਰਾਂ ਹਜ਼ਾਰ ਦੀ ਬੱਕਰੀ ਯਾਰ।
ਪੱਠ ਹੈ।
ਹੈਂ?
ਤੇਰਾਂ ਤੇਰਾਂ ਹਜ਼ਾਰ ਦਾ ਫਰਕ ਨਹੀਂ ਚੱਲਦਾ ਜੀ।
ਹੋਰ ਫਿਰ ਕੀ ਕਹਿਣਾ ਤੂੰ?
ਪੰਜ ਚਾਰ ਸੌ ਦਾ ਫਰਕ ਚੱਲਦਾ ਹੁੰਦਾ, ਕੋਈ ਪੰਜ ਹਜ਼ਾਰ ਦੋ ਹਜ਼ਾਰ ਦਾ ਚੱਲ ਜਾਂਦਾ ਹੁੰਦਾ।
ਚਾਹੁੰਦਾ ਕੀ ਆ ਹੁਣ ਤੂੰ?
ਚਾਹਣਾ ਕਿ ਮੁੱਲ ਲਾ ਦੇ।
ਹਾਂ।
ਇਹ ਉਹਦੀ ਭੈਣ ਆ ਜਿਹੜੀ ਉਦੋਂ ਅਠਾਈ ਹਜ਼ਾਰ ਦੇ ਉੱਤੇ ਵੇਚੀ ਆ ਆਪਾਂ ਨੇ ਮੁੱਲਾਪੁਰ, ਡੱਬੀ ਨਹੀਂ ਵੇਚੀ, ਉਹਦੀ ਸਕੀ ਭੈਣ ਆ ਇਹ।
ਹਾਂ। ਚੱਲ ਕੋਈ ਨੀ, ਉਹ ਉਹ ਕਰਕੇ ਬਾਕੀ ਉਹ ਆ ਫੜ ਫਿਰ। ਸੋਲਾਂ ਹਜ਼ਾਰ ਦੀ ਪਾ।
ਛੱਬੀ ਹਜ਼ਾਰ ਦੀ ਪੱਠ ਦਊਂਗਾ ਮੁੱਲ ਬਾਈ।
ਥੱਲੇ ਆ ਵੀਹ ਵੀਹ ਤੋਂ ਥੱਲੇ ਆ ਕੇ ਪੱਠ ਦੇ ਯਾਰ।
ਵੀਹ ਤੋਂ ਥੱਲੇ ਨਹੀਂ ਬਣਦੀ।
ਹੈਂ?
ਵੀਹ ਤੋਂ ਥੱਲੇ ਕਿਵੇਂ ਆ ਜੀ?
ਯਾਰ ਕਿਵੇਂ ਕਿ ਯਾਰ ਹੁਣ ਬੰਦਾ ਯਾਰ ਮੂੰਹ ਦਾ ਨਹੀਂ ਮਾਰਨਾ ਵਿਚਾਰਾ।
ਛੱਬੀ ਹਜ਼ਾਰ ਦੀ ਦੇਊ ਬਾਈ ਕਹਿੰਦਾ ਪੱਠ।
ਉਹ ਮੋਰ ਦਾ ਮਾਰਨ ਬੱਕਰੀ ਗਿਆਰਾਂ ਬਾਰਾਂ ਹਜ਼ਾਰ ਦੀ ਵੀ ਦੇ ਨਾਲ ਗੱਲ ਕਰ।
ਉਹ ਕਰਨੀ ਕੀ ਹੈ ਜੀ?
ਨਾਲੇ ਤਾਂ ਚੰਗੀ ਲੈਣੀ ਹੈ, ਨਾਲੇ ਪੈਸਾ ਨਹੀਂ ਲਾਣਾ।
ਜੇ ਜਾਈਆਂ ਕਰਾਈ ਫਿਰ ਫਾਇਦਾ ਕੀ ਆ ਵਿਚਾਰੀ ਨੇ?
ਇਹਦੇ ਮਗਰ ਲੈ ਮੇਮਣਾ ਗੱਲ ਦਸ ਹਜ਼ਾਰ ਰੁਪਏ ਦੇ ਦੀ ਲੈ।
ਇਹਦਾ ਵੀ ਮੁਕਤ ਨਹੀਂ ਜਾਂਦਾ ਪਰ ਆਖਰ ਨੂੰ ਭੈਣ ਨਾ ਕਣਕਾਂ ਬਾੜੀ ਨੂੰ ਯਾਰ।
ਲੈ ਫੜ ਲੈ। ਤੇ ਗੱਲ ਤਾਂ ਫਿਰ ਉਹ ਵਗੈਰਾ ਨਾਲ ਪੈਸੇ ਨੀ ਲਾਣੇ, ਨਾਲੇ ਚੀਜ਼ ਚੰਗੀ ਯਾਰ ਬਈ।
ਆ ਜਾਈਏ ਇਹਨੂੰ ਮੈਂ ਇੱਕ ਰਾਹ ਪਾ ਦੇ ਦੁਕਾਨ ਉਹਨਾਂ ਨੇ ਮੈਂ ਤੈਨੂੰ ਮੈਂ ਮੈਂ
ਰਾਹ ਤੂੰ ਦੱਸ ਕੋਈ ਮੁੱਲ ਪਹਿਲਾਂ ਪੁੱਲ ਲਾ, ਪਹਿਲਾਂ ਟਿਕਾਣੇ ਦੇ ਆ ਵੀ ਜਿੱਥੇ ਸੌਦਾ ਹੋਵੇ ਆਪਣਾ।
ਮੈਂ ਸੋਲਾਂ ਲਾਤਾ।
ਮੈਂ ਅਠਾਈ ਹਜ਼ਾਰ ਮੰਗੀ ਖੜਿਆਗਾ ਉੱਥੇ ਅੜਿਆ ਨਾਲ ਉਹਦਾ ਕੋਈ ਫਾਇਦਾ ਹੈਗਾ?
ਅੜਾ ਲੈ।
ਜਦੋਂ ਐ ਨੇੜੇ ਆ ਗਿਆ ਨਾ ਟਿਕਾਣੇ, ਤੈਨੂੰ ਰਾਹ ਫੱਟ ਦਿੰਦੇ ਮਿਲ ਜੂ, ਹਾਂ ਵੀ ਪੱਟ ਤੇ ਲੈ ਜਾ।
ਸਤਾਰਾਂ ਹੀ ਦੇ ਦੇ।
ਪੱਠ ਦਊਂਗਾ ਪੱਚੀ ਹਜ਼ਾਰ ਦੀ। ਫੜ।
ਹੋਰ ਘੱਟ।
ਯਾਰ ਹੋਰ ਘਟ ਗਿਆ ਬਾਈ।
ਘਟ ਜੂ ਢੰਗ ਦਾ ਮੁੱਲ ਲਾ ਦੇ ਘਟੂਗਾ।
ਢੰਗ ਦਾ ਮੁੱਲ ਲਾ ਦੇ ਤੈਨੂੰ ਆਹ ਦੇ ਦੂੰ।
ਅਠਾਰਾਂ ਦੀ, ਅਠਾਰਾਂ ਦੀ।
ਤੇਈ ਹਜ਼ਾਰ ਦੀ ਪੱਠ ਲਿਆ, ਤੈਨੂੰ ਸਹੀ ਮੁੱਲ ਦਵਾਂ ਪੱਠ ਦਾ,
ਚੱਕ।
ਮੀਆਂ ਲੈ ਜਾ ਹੁਣ। ਹੈ ਫਿਰ ਮਾਰ ਗਿਆ ਬੰਦਾ, ਹੁਣ ਕਰਾਂ ਕੀ ਯਾਰ।
ਠੀਕ ਹੈ ਨਾ? ਹਾਂ ਕੋਈ ਨਾ ਨਾ ਕੋਈ ਗੱਲ ਨਹੀਂ।
ਅਠਾਰਾਂ ਹਜ਼ਾਰ ਦੇ ਗਾਹਕ ਆ ਯਾਰ, ਅਠਾਰਾਂ ਦਾ ਬਾਬਾ ਇਹ ਦਊਂਗਾ।
ਭਲੂਣਾ ਵੀਰੇ ਇਹ ਚਾਰ ਦੰਦ ਆ ਜੀ, ਚਾਰ ਦੰਦ ਦਾ ਬਈ ਯਾਰ ਦੇ ਅਜੇ ਭਲੂਣ ਸੂਈ ਆ ਵੀਰੇ ਪਹਿਲੇ ਵੇਲੇ।
ਠੀਕ ਹੈ, ਚਾਰ ਦੰਦ ਭਲੂਣ। ਨਵੀਂ ਬੱਕਰੀ ਹੈ ਜੀ। ਠੀਕ ਹੈ, ਪਹਿਲੀ ਵਾਰ ਸੁਣੀ ਹੈ ਜੀ।
ਖੜ ਜਾ ਮਾੜਾ ਜਿਹਾ।
ਖੜਾ ਮੈਂ ਖੜਾ ਇਹਦਾ ਖੜਾ ਬਾਈ ਤਵਾਰੀ ਆ ਯਾਰ, ਕਹਿੰਦੇ ਤਾਂ ਤਾਂ ਹੀ ਖੜਾ।
ਲੈ ਫੜ ਓਏ, ਆ ਫੜ ਯਾਰ, ਤੈਨੂੰ ਦਈ ਨਾ ਦੀ ਯਾਰ।
ਹੱਥ ਤੇ ਹੱਥ ਰੱਖਣਾ।
ਮੁੱਲ ਲਾ ਪੱਕਾ, ਜਿਹਦੇ ਨੇ ਬੱਕਰੀ ਲੈਣੀ
ਪੱਕਾ ਮੁੱਲ ਲਾ।
ਤੈਨੂੰ ਲਾ ਦੀਗਾ ਕਿੰਨਾ ਲਾ ਦੀ?
ਆ ਗੱਲ ਦੂਜੀ ਨਾ ਬੋਲੀ।
ਸਤਾਰਾਂ ਲਾ ਦੀਗਾ,
ਅਠਾਰਾਂ।
ਹਾਂ।
ਅਠਾਰਾਂ।
ਹਾਂ ਬੋਲ ਬੋਲ।
ਆ ਫੜ ਬੇਤੀ।
ਹੋ ਗਈ।
ਉੱਨੀ ਹਜ਼ਾਰ ਦੀ ਹੋ ਗਈ ਯਾਰ।
ਲੋ ਵੀ
ਲੈ
ਚੱਕ ਉੱਨੀ ਹਜ਼ਾਰ ਦੀ ਕਰਾ ਦਾ ਸੌਦਾ,
ਉੱਨੀ ਹਜ਼ਾਰ।
ਲਾਂਦੇ ਯਾਰ
ਐਂ ਕਰਾਉਂਦਾ ਅੱਛਾ ਸੌਦੇ।
ਕਿਆ ਓਏ
ਉੱਨੀ ਹਜ਼ਾਰ।
ਹਾਂ
ਤੈਨੂੰ ਆਖਿਆ ਵੀ ਜਦੋਂ ਟਿਕਾਣੇ ਤੇ ਆ ਗਏ, ਜਦੋਂ ਮੈਨੂੰ ਪੰਜ ਸੱਤ ਸੌ ਬਣ ਗਿਆ ਨਾ ਤੈਨੂੰ ਫੱਟ ਦੇਣੇ ਪੱਠ ਦੇ ਦੂੰਗਾ।
ਉੱਨੀ ਹਜ਼ਾਰ ਦੀ ਹੋ ਗਈ ਬਾਈ ਪੱਠ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ
ਬਸ ਠੀਕ ਆ, ਬਸ ਲਿਆਓ ਜੀ।
ਹੈ ਕਿ ਨਹੀਂ ਜੀ ਬਾਈ?
ਕਰ ਦਿਓ। ਠੀਕ ਆ ਬਾਈ ਗੱਲ ਆ।
ਸਾਨੂੰ ਪਤਾ ਹੁਣ ਵੀ ਕਿੱਥੇ ਖੜੂਗਾ ਜਾ ਕੇ ਇਹ।
ਉੱਨੀ ਹਜ਼ਾਰ ਦੀ ਹੋ ਗਈ।
ਫੇਰ ਕਰ ਦੋ ਲਾਈਕ। ਕਿੰਨੇ ਦੀ ਜੀ ਇਕਬਾਲ ਸਿੰਘ?
ਹਾਂਜੀ ਹਾਂ, ਹਾਂਜੀ ਹਾਂ, ਉੱਨੀ ਹਜ਼ਾਰ ਦੀ।
ਉੱਨੀ ਹਜ਼ਾਰ ਦੀ
ਉੱਨੀ ਹਜ਼ਾਰ।
ਅਗਰ ਬੱਚਾ ਵੇ ਹੋਣਾ ਵਧੀਆ।
ਮੇਮਣੀ ਹੈ ਮਗਰ ਮੇਮਣੀ ਸੋਹਣੀ ਆ ਬਾਈ।
ਬਹੁਤ ਵਧੀਆ ਬਾਈ ਬੱਕਰੀ।
ਭੇਡਾਂ ਚੰਗੀਆਂ ਨੇ ਓਏ,
ਹੋ ਗਿਆ ਬਾਈ ਸੌਦਾ।
ਹੈ ਭੇਡਾਂ ਦਾ ਚੰਗੀਆਂ ਨਹੀਂ ਦੇ ਬੱਚਾ ਵੀ
ਭੇਡਾਂ ਚੰਗੀਆਂ ਨੇ।
ਲੈ ਵੀ ਪੈਸੇ ਗਿਣਾਉਣ ਲੱਗ ਗਏ।
ਕਹਿੰਦਾ ਭੇਡਾਂ ਚੰਗੀਆਂ ਨੇ, ਰੇਟ ਹੀ ਮੈਂ ਪੁੱਛ ਲਾ ਇਹਨੂੰ ਕੀ ਕਹਿੰਦਾ।
ਹੂੰ ਕਿਆ ਹੋਇਆ?
ਦੋ ਨਾ ਤਾਂ ਖੜੇ ਵੱਧ ਨੇ,
ਨਾ ਹੋ ਗਿਆ
ਦੋ ਹੁਣ ਹੋਇਆ ਦੋ
ਦੋ ਹੁਣ ਹੋਏ।
ਤਿੰਨ,
ਤਿੰਨ
ਤਿੰਨ।
ਟਕਾਈ ਨਾਲ ਨੋਟ ਬਣਾਈਏ, ਨਵਾਂ ਜਿਹਾ ਨੋਟ ਗਿਰ ਕੇ ਹੋ ਜਾਂਦਾ। ਚਾਰ ਪੰਜ
ਠੀਕ।
ਨੌ, ਗਿਆਰਾਂ, ਬਾਰਾਂ, ਤੇਰਾਂ,
ਤੇਰਾਂ
ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ,
ਸਤਾਰਾਂ
ਅਠਾਰਾਂ, ਉੱਨੀ। ਲੈ ਵੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹੱਥ ਮਾਰ ਲਾ ਮਾੜਾ ਜਿਹਾ।
ਡੱਬੀ ਬੱਕਰੀ ਦਾ ਸੌਦਾ ਹੋ ਗਿਆ ਜੀ, ਸਦੀਕ ਚਾਚੇ ਨੇ ਕਰਾਤਾ, ਉਹ ਬਾਈ ਨੇ ਲੈਤੀ ਆ।
ਸੱਤ ਗਿਆਰਾਂ ਬਾਰਾਂ ਤੇਰਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ। ਠੀਕ ਹੈ ਜੀ।
ਇਹਦੀ ਪਰਚੀ ਤੈਨੂੰ।
ਓਕੇ ਜੀ।